ਲੋ ਵੀ ਮਿੱਤਰੋ, ਆਹ ਖੀਰੀ ਝੋਟੀ ਦਿਖਾਉਣ ਲੱਗੇ ਆ।
ਪੰਡ ਪੱਠਿਆਂ ਦੀ ਖਾ ਕੇ ਦੁੱਧ 12 ਕਿਲੋ ਦੇਣਾ ਯਾਰ, ਉਹ ਚੰਗੀ ਐ।
ਇਹ ਆ ਦੇਖੇ ਲੈ।
ਵੱਡੀਆਂ ਝੋਟੀਆਂ ਨਹੀਂ ਰਹਿੰਦੀਆਂ, ਲੋਕ ਕੱਟਿਆਂ ਵਾਲਿਆਂ ਨੂੰ ਫੜਾਈ ਜਾਂਦੇ ਆ।
ਠੀਕ ਹੈ।
ਸਾਡੇ 15 16 ਮਹੀਨੇ ਦੀ ਝੋਟੀ, ਦਾਰੇ ਦੀ ਝੋਟੀ, ਠੀਕ ਹੈ। ਇੱਕ ਤਾਂ ਅਗਲਾ ਖੋਲਾ ਹੁੰਦਾ, ਇੱਕ ਮੱਝ ਹੁੰਦੀ ਆ, ਹੈ ਇੱਕ ਝੋਟੀ ਹੁੰਦੀ ਆ, ਕੱਟੀ ਆ।
ਕੱਟੀ।
ਆਪਾਂ ਇੰਨਾ ਕੁ ਦਿਖਾ ਦੇ ਵੀ ਆਪਾਂ ਵਪਾਰ ਦਾ, ਕਈ ਬੰਦੇ ਕਹਿਣਗੇ ਵਪਾਰ ਦਾ, ਕਿਉਂਕਿ ਵਪਾਰ ਵੀ ਮਾੜਾ ਨਹੀਂ, ਵਪਾਰੀਆਂ ਨੇ ਵੀ ਪਸ਼ੂ ਦੇਖ ਜ਼ਿਮੀਂਦਾਰਾਂ ਤੋਂ ਹੀ ਲੈਣੇ ਆ, ਕੋਈ ਮਸ਼ੀਨ 'ਚ ਤਾਂ ਬਣਦੇ ਨਹੀਂ।
ਹਾਂ ਹਾਂ ਹਾਂ, ਇਹਦੇ ਚੰਗੇ ਜਾਨਵਰ ਬਾਈ ਦੇ ਨਾ ਫਾਰਮ ਦੇ ਵਿੱਚ ਬਠਿੰਡੇ ਸ਼ਹਿਰ ਦੇ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਹਰਜੀਤ ਕੋਲੇ ਪਹੁੰਚੇ ਹੋਏ ਆ। ਬਾਈ ਹਰਜੀਤ ਕੋਲੇ ਨਾ ਇੱਕ ਯਾਰ ਟੌਪ ਦਾ ਨਗੀਨਾ ਹੀ ਕਹਿ ਸਕਦੇ ਆ ਆਪਾਂ। ਇਹ ਜਿਹੜੀ ਆਹ ਝੋਟੀ ਆ ਗਈ ਨਾ ਮਿੱਤਰੋ, ਬਾਈ ਨੂੰ ਤੁਸੀਂ ਵਧਾਈਆਂ ਜ਼ਰੂਰ ਦਿਓ ਵੀ ਬਾਈ ਦੀ ਜਿਹੜੀ ਖੇਚਲ ਕਰਦਾ ਹਨਾ, ਵੀ ਉਹ ਖੇਚਲ ਨੂੰ ਸਲਾਮ ਆ। ਜਿਹੜੀ ਆਹ ਝੋਟੀ ਅੱਜ ਦਿਖਾਉਣੀ ਹੈ ਨਾ ਮਿੱਤਰੋ, ਇਹ ਝੋਟੀ ਦੇਖ ਲਓ ਹੁਣ ਤੁਸੀਂ, ਦੰਦਾਂ ਤੋਂ ਜਮਾ ਖੀਰੀ ਆ, ਖੀਰੀ ਝੋਟੀ ਆ ਗਈ। ਤੇ ਜਿਹੜੇ ਬਾਈ ਕੋਲੇ ਦੂਜੇ ਪਸ਼ੂ ਆ ਨਾ ਘਰੇ ਰੱਖੇ ਹੋਏ, ਇਧਰਲੇ ਪਾਸੇ ਆ ਉਹ ਜਿਹੜੇ ਮੱਛਰਦਾਨੀ ਲੱਗੀ ਆ ਨਾ, ਉਦੋਂ ਪਿੱਛੇ ਜਿਹੜੇ ਦਿਸਦੇ ਪਸ਼ੂ ਉਹ ਗਾਵਾਂ ਆ ਗਈਆਂ। ਤੇ ਜਾਂ ਜੇ ਗੱਲ ਕਰੀਏ ਇਧਰਲੇ ਪਾਸੇ ਮੱਝਾਂ ਵੀ ਖੜੀਆਂ ਪਿਛਲੇ ਪਾਸੇ, ਉਹ ਲੰਮੀ ਨਿਗਾਹ ਮਾਰ ਲਓ, ਦੀਂਦਾ ਨਹੀਂ ਹੋਣਾ ਕੁਛ। ਤੇ ਇੱਕ ਪਸ਼ੂ ਇੱਧਰ ਵੀ ਆ ਗਏ, ਪਰ ਮੇਨ ਵੀਡੀਓ ਜਿਹੜੀ ਰਹੂਗੀ ਨਾ ਉਹ ਇਸ ਝੋਟੀ ਦੀ ਰਹੂਗੀ। ਤੇ ਆਜੋ ਆਪਾਂ ਕਰਾਈਏ ਬਾਈ ਹਰਜੀਤ ਨਾਲ ਗੱਲਬਾਤ ਤੁਹਾਡੀ ਤੇ ਇਸ ਝੋਟੀ ਦੀ ਜਾਣਕਾਰੀ ਲੈ ਕੇ। ਕਮੈਂਟਾਂ ਦੇ ਵਿੱਚ ਨਾ ਤੁਸੀਂ ਇੱਕ ਸਿਰਫ ਇਹੀ ਲਿਖਣਾ ਵੀ ਬਾਈ ਦੀ ਸੇਵਾ ਸੰਭਾਲ ਤੇ ਜਿਹੜੀ ਖੀਰੀ ਝੋਟੀ ਸਵਾਉਣ ਲੱਗਿਆ ਹਨਾ, ਬਹੁਤ ਵੱਡੀ ਗੱਲ ਆ। ਆਓ ਕਰਾਂਗੇ ਗੱਲ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਤੇ ਬਾਈ ਜੀ, ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਦੱਸੋਗੇ?
ਨਾਮ ਬਾਈ ਹਰਜੀਤ ਸਿੰਘ ਆ ਮੇਰਾ।
ਹਰਜੀਤ ਸਿੰਘ।
ਹਾਂਜੀ।
ਅੱਛਾ, ਆਪਾਂ ਜਿਹੜੇ ਫਾਰਮ ਦੇ ਵਿੱਚ ਖੜੇ ਆ, ਫਾਰਮ ਕਿੱਥੇ ਰਹਿ ਜਾਂਦਾ?
ਬਠਿੰਡੇ ਵੀਰੇ।
ਬਠਿੰਡੇ ਖਾਸ।
ਹਾਂਜੀ।
ਲਾਲ ਸਿੰਘ ਨਗਰ।
ਹਾਂ, ਇਹ ਵੀਰੇ ਮੁਕਤਸਰ ਰੋਡ ਦੇ ਨਜ਼ਦੀਕ ਹੀ ਆ।
ਜਿਹੜਾ ਮਤਲਬ ਜਿਵੇਂ ਆਪਾਂ ਉਧਰ ਸ਼ਾਰਟਕਟ ਰਸਤਾ ਜਾਂਦਾ,
ਹਾਂ, ਸ਼ਾਰਟਕਟ ਬਾਦਲ ਰੋਡ ਤੋਂ ਮੁਕਤਸਰ ਰੋਡ ਜਾਂਦਾ, ਉਹਦੇ ਨਜ਼ਦੀਕ ਹੀ ਹੈ ਬਸ।
ਹਾਂ, ਨਜ਼ਦੀਕ ਹੀ ਰਹਿ ਜਾਂਦਾ।
ਹਾਂਜੀ ਬਾਈ, ਹਾਂ
ਠੀਕ ਆ। ਅੱਛਾ ਹਰਜੀਤ, ਪਹਿਲੀ ਗੱਲ ਤਾਂ ਤੂੰ ਵਧਾਈ ਦਾ ਪਾਤਰ ਹੈ ਯਾਰ, ਠੀਕ ਹੈ, ਵੀ ਇੰਨਾ ਸੋਹਣਾ ਨਗੀਨਾ ਜਿਹੜਾ ਤਿਆਰ ਕਰਕੇ ਤੂੰ ਖੀਰੀ
ਹਾਂ ਹਾਂ ਵੀਰੇ, ਹਾਂਜੀ। ਹਾਂ ਬਾਈ, ਇਹ ਖੀਰੀ ਆ।
ਝੋਟੀ ਆ ਗਈ।
ਹਾਂ, ਦੁੱਧ ਦੰਦ।
ਕਿੰਨੇ ਮਹੀਨੇ ਉਮਰ ਹੈ ਇਹਦੀ?
ਇਹ ਬਾਈ ਜੀ 25-26 ਮਹੀਨੇ ਦੇ ਲਗਭਗ। ਹਾਂ, ਇੰਨੇ ਕੁ ਮਹੀਨੇ ਕੋਈ।
25-26 ਮਹੀਨੇ ਦੀ। ਠੀਕ ਆ। ਇਹ ਆਪ ਕਿਹੜੇ ਬੁੱਲ ਦੀ ਆ?
ਇਹ ਬਾਈ ਬੀਰਾ ਬਲੀ ਵਾਲਿਆਂ ਦੇ ਭੀਮ ਬੁੱਲ ਦੀ ਆ।
ਭੀਮ ਬੁੱਲ ਦੀ।
ਹਾਂ,
ਲੱਗਿਆ ਕਿਹੜਾ?
ਲੱਗਿਆ ਇਹਦੇ ਤੇਰਾ
ਸਾਈਕਲਾਂ ਦਾ ਕਿਹੜਾ?
ਸਾਈਕਲਾਂ ਦਾ ਹੈਗਾ ਸੀਮਨ, ਆਪਾਂ ਸਟਰਾਜਾਂ ਦਾ ਸ਼ੋਅ ਕਰ ਦਿਆਂਗੇ, ਉਹਦਾ ਨਾਮ ਨਹੀਂ ਪਤਾ ਮੈਨੂੰ।
ਠੀਕ ਹੈ।
ਛੋਟੀ ਹੋਣ ਦਾ ਕਰਕੇ ਫਿਰ ਦੂਜੇ ਬੁੱਲਾਂ ਦਾ ਸੀਮਨ ਲਵਾਇਆ ਨਹੀਂ ਡਰਦਿਆਂ ਨੇ, ਵੀ ਥੋੜੇ ਬੱਚੇ ਹੈਵੀ ਆਉਂਦੇ ਆ।
ਅੱਛਾ, ਠੀਕ ਹੈ,
ਆਪਣੇ ਵੀਰਾ ਬਲੀ ਵਾਲਿਆਂ ਦੇ ਵੀ ਥੋੜੇ ਬੱਚੇ ਹੈਵੀ ਆਉਂਦੇ ਆ, ਤੇ ਜਿਵੇਂ ਕੋਹੀ ਨੂਰ ਹੋ ਗਿਆ ਦਾਰਾ, ਉਹਨਾਂ ਦੇ ਤਾਂ ਆਉਂਦੀ ਆਉਂਦੇ ਆ, ਤਾਂ ਕਰਕੇ ਥੋੜਾ ਜਿਹਾ ਸੀਮਨ ਨਾ ਮਤਲਬ ਕਿ ਹਾਂ ਨਾਰਮਲ ਲਵਾਇਆ।
ਠੀਕ ਹੈ। ਆਉਂਦੀ ਆਉਂਦੀ ਨਾਰਮਲ ਜਿਹਾ ਰਸਾ ਲਿਆ। ਠੀਕ ਹੈ ਗੱਲ। ਚਲੋ ਵੀ ਸੀਮਨ ਤਾਂ ਚਲੋ ਅਗਲਾ ਕੋਈ ਵੀ ਮੰਨ ਸਕਦਾ ਵੀ ਲੱਗਿਆ ਕੋਈ ਮੰਨ ਲੇ, ਪਰ ਜ਼ਿਆਦਾ ਚਾਂਸ ਇਹਦੇ ਆਏ ਆ ਵੀ ਕੱਟੀ ਨੂੰ ਜਨਮ ਦੇਣਾ ਇਹਨੇ, ਹਨਾ ਕਿ ਨਹੀਂ?
ਹਾਂ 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 ਹਾਂ, ਕੱਟੀ ਨੇ, ਕੱਟੀ ਨੂੰ ਤਕਰੀਬਨ ਬਈ ਮੈਨੂੰ ਲੱਗਦਾ ਆਪਾਂ ਤੇਰੇ ਥਰੂ ਹੀ ਵੇਚਤੇ ਤਿੰਨ ਝੋਟੀਆਂ ਪਾਲ ਕੇ।
ਕੱਟੀ ਨੂੰ। ਠੀਕ ਆ। ਹਾਂ।
ਉਹ ਤਿੰਨੇ ਝੋਟੀਆਂ ਨੇ ਜੱਗੀ ਕੋਲੇ ਗਏ ਆ ਪਸ਼ੂ, ਉਹਨਾਂ ਨੇ ਫੀਮੇਲਾਂ ਨੂੰ ਜਨਮ ਦਿੱਤਾ।
ਹਾਂ, ਫੀਮੇਲ।
ਹਾਂ, ਘਰੇ ਆਪਣੇ ਝੋਟੀ ਸੂਈ ਫੀਮੇਲ ਨੂੰ।
ਠੀਕ ਹੈ।
ਤੇ ਤਕਰੀਬਨ ਗਾਈਆਂ ਵੀ ਸਾਰੀਆਂ ਵੱਛੀਆਂ ਲੈ ਕੇ ਆਈਆਂ।
ਬੱਚੀਆਂ ਦਿੰਦੀਆਂ।
ਤੇ 90% ਚਾਂਸ ਦੇਖੋ, ਸੈਕਸਡ ਸੀਮਨ ਚ ਵੀ 99% ਚਾਂਸ ਹੁੰਦੇ ਆ, ਤੇ ਆਪਾਂ ਵੀ 99 ਕਹਿ ਸਕਦੇ ਵੀ ਕੱਟੀ ਨੂੰ ਜਨਮ ਹੀ ਦੂ।
ਹਾਂ,
ਹਾਂ,
ਕੱਟੀ ਨਹੀਂ ਜਾਣ। ਅੱਛਾ, ਮੰਨ ਕੇ ਚੱਲ ਗਏ ਜਿਵੇਂ ਹੁਣ ਇਹਦੇ ਕਿੰਨੇ ਦਿਨ ਪਏ ਆ?
ਇਹਦੇ ਵੀਰੇ 15 ਦਿਨ ਤਾਂ ਮੰਨ ਹੀ ਮੰਨ ਰਮਣ, 15 ਦਿਨ ਕਾਪੀ ਦੇ।
15 ਦਿਨ। ਕਾਰਨ ਕੀ ਬਣ ਗਿਆ ਇੰਨੀ ਛੇਤੀ?
ਕਾਰਨ ਵੀਰੇ ਨਾ, ਇੱਕ ਤਾਂ ਥੋੜਾ ਜਿਹਾ ਮਾਤਾ ਢਿੱਲੀ ਹੈ ਯਾਰ, ਤੁਹਾਨੂੰ ਵੀ ਪਤਾ, ਆਪਣੇ ਦਿਖਾ ਸਕਦਾ ਬੰਦਾ, ਲੇਬਰ ਵਾਲਾ ਆਪਾਂ ਕੋਈ ਲਾਉਂਦੇ ਨਹੀਂ, ਆਪਾਂ ਝੋਟੀਆਂ ਪਾਲਦੇ ਆ।
ਹਾਂ,
ਇੱਕ ਤਾਂ ਮਾਤਾ ਦਾ ਨਾ ਪੈਰ ਖਰਾਬ ਹੋਇਆ ਪਿਆ, ਇੱਕ ਥੋੜਾ ਜਿਹਾ ਖੇਤ ਦਾ ਕੰਮ ਜ਼ਿਆਦਾ ਹੋਣ ਕਾਰਨ ਫਿਰ ਆਪ ਤੋਂ ਮੇਰਾ ਟਾਈਮ ਨਹੀਂ ਲੱਗਦਾ।
ਠੀਕ ਹੈ, ਸਹੀ ਗੱਲ,
ਸਮੱਸਿਆ ਬਈ ਸਾਂਭਣ, ਹੁਣ ਸਾਂਭਣ ਦਾ ਟਾਈਮ ਹੈ ਇਹਦਾ, ਜੇ ਸਮੀ ਨਾ ਤਾਂ ਫਿਰ ਸਿਸਟਮ ਸਾਰਾ ਖੜ ਜਾਂਦਾ।
ਠੀਕ ਹੈ, ਖੜ ਜਾ।
ਹਾਂ, ਸਾਂਭੇ ਤੋਂ ਬਿਨਾਂ ਤੈਨੂੰ ਵੀ ਪਤਾ ਰਮਣ,
ਕਿੰਨਾ ਦੁੱਧ ਦੇ ਦੂ ਇਹ ਤੇਰੀ ਝੋਟੀ?
ਦੁੱਧ ਯਾਰ ਰਮਨ ਦੇਖ, ਜੇ ਤਾਂ ਜਿਵੇਂ ਅਸੀਂ ਸਾਂਭਦੇ ਆ, ਸਾਡਾ ਮਨ ਹੈ ਵੀ ਸਾਡੇ ਮਨ ਦੇ ਹਿਸਾਬ ਨਾਲ 12-13 ਕਿਲੋ ਦੁੱਧ ਤੋਂ ਝੋਟੀ ਮਰਦੀ
ਦੇਖ, ਛੋਟੀ ਜੀ ਝੋਟੀ ਕਹਿ ਸਕਦੇ ਆਪਾਂ, ਬਾਹਲੀ ਵੱਡੀ ਨਹੀਂ, ਕੱਟੀ ਆ, ਕੱਟੀ ਆ, ਕੱਟੀ।
ਆ। ਕੱਟੀ ਆ, ਕੱਟੀ ਆ ਯਾਰ। ਹਾਂ, ਇਹ ਦੇਖ
ਆਪਾਂ ਇੱਕ ਇਹ ਗੱਲ ਕਹਿ ਸਕਦੇ ਹਾਂ ਵੀ ਕੱਟੀ ਦਿਖਾਉਣ ਲੱਗੇ ਆਪਾਂ, ਹੈਂ।
ਲਿਆ, ਕੱਟੀ ਆ ਯਾਰ, ਬੱਚੀ ਆ ਯਾਰ।
ਲੈ ਦੇਖ ਲੈ, ਦੇਖ ਲਓ ਹੁਣ ਤੁਸੀਂ, ਖੀਰੀ ਆ ਹਨਾ, ਖੀਰੀ ਆ।
ਨਾ ਪੁੱਤ ਨਾ। ਹਾਂ
ਲੈ ਆ ਦੇਖੋ ਖੀਰੀ, ਬਾਕੀ ਇੱਥੇ ਆ ਕੇ ਚੈੱਕ ਕਰ ਲੈ ਭਰਾ ਕੋਈ।
ਹਾਂ
ਤੇ ਖੀਰੀ ਕੱਟੀ, 15 ਦਿਨ ਬਾਕੀ। ਖੋਲੀ ਫਿਰ ਕਰ ਆਪਾਂ ਤੋੜ ਕੇ ਦਿਖਾ ਦਈਏ। ਲੋ ਵੀ ਮਿੱਤਰੋ, ਜੇ ਗੱਲ ਕਰਗੇ ਨਾ ਲੇਵੇ ਦੀ, ਮੈਂ ਲੇਵਾ ਤਾਂ ਨਹੀਂ ਦਿਖਾਇਆ ਇੰਨਾ ਚਿਰ ਵੀ ਲੇਵਾ ਜਿਹੜਾ ਹੈਗਾ ਨਾ ਕਰਮ ਵਾਲੀ ਨੇ ਕੱਲਾ ਕੱਲਾ ਥਣ ਤੇ ਲੇਵਾ ਹਜੇ ਬਣਾਉਣੀ ਲੱਗੀ ਆ, ਲਾਹੁਣੀ ਲੱਗੀ ਆ ਦੁੱਧ। ਲੋ ਵੀ ਮਿੱਤਰੋ, ਆਹ ਖੀਰੀ ਝੋਟੀ ਦਿਖਾਉਣ ਲੱਗੇ ਆ। ਅਡਰ ਦੀ ਕੁਆਲਿਟੀ ਜਿਹੜੀ ਇਹਨੇ ਤਿਆਰ ਕਰਨੀ ਹੈ ਨਾ, ਬਾ ਕਮਾਲ ਲੇਵੇ ਵਾਲੀ ਆ। ਬਹੁਤ ਸੋਹਣਾ ਲੇਵਾ ਤਿਆਰ ਕਰਨਾ ਕਰਮ ਵਾਲੀ ਨੇ। ਛੋਟੀ ਜ਼ਰੂਰ ਆ, ਕੱਟੀ ਆ, ਕੱਟੀ। ਅੱਜ ਆਪਾਂ ਝੋਟੀ ਨਹੀਂ, ਤੁਹਾਨੂੰ ਕੱਟੀ ਦਿਖਾਉਣ ਲੱਗੇ ਆ।
ਹਾਂ ਹਾਂ, ਕੱਟੀ ਆ।
ਸਿੰਗ ਗੋਲ, ਮੂੰਹ ਦੀ ਬੜੀ ਸੋਹਣੀ ਆ। ਜੇ ਬੰਦਾ ਕੋਈ ਐਂ ਆਖੇ ਵੀ ਆਪਾਂ ਯਾਰ ਕੋਈ ਵਧੀਆ ਬਰੀਡ ਵਾਲੀ ਝੋਟੀ ਲੈਣੀ ਆ, ਉਹ ਬੰਦਾ ਬਾਈ ਨੂੰ ਫੋਨ ਲਾ ਲੇ। ਲੇਵਾ ਜਿਹੜਾ ਹੈਗਾ ਨਾ, ਕੱਲਾ ਕੱਲਾ ਥਣ ਰੱਖੂਗੀ। ਚੈੱਕ ਕਰ ਲਓ ਤੁਸੀਂ ਝੋਟੀ ਦਾ ਥਣ ਲੇਵਾ ਚੈੱਕ ਕਰ ਲਓ। ਆਹ ਦੇਖ ਲਓ ਜਮਾ। ਨਹੀਂ ਯਾਰ, ਤੇਰੀ ਕੱਟੀ ਤਾਂ ਹੈਗੀ ਨਾ ਪੂਰੀ ਸੋਹਣੀ ਸੁਨੱਖੀ।
ਦੇ ਦਿਖਾ ਰਮਨ,
ਹੁਣ ਦਿਖਾ, ਇਹ ਆ ਦੇਖ ਲੈ, ਇੱਕ ਵਾਰੀ ਹੋਰ ਇੱਧਰ ਨੂੰ ਲੈ ਕੇ ਜਾ,
ਲੈ ਪੁੱਤ ਇੱਥੇ ਲਿਆ ਰਮਨ,
ਲਿਆ। ਇਹ ਦੇਖੀ ਇੱਧਰ ਕਰੀ, ਲੈ ਖਿੱਚ ਇਹਨੂੰ, ਚੱਲ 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 ਚੱਲ, ਲੈ।
ਚੱਲ ਰਮਨ, ਚੱਲ ਪੁੱਤ। ਤੂੰ ਐਂ ਦੇਖ ਰਮਨ, ਦੂਜੇ ਪਸ਼ੂ ਅੰਦਰ ਖੜੇ ਆ, ਨਹੀਂ ਝੋਟੀਆਂ ਗਾਹ ਪਾ ਦਿੰਦੀਆਂ।
ਹਾਂ, ਲੈ ਆ ਦੇਖ ਲਓ ਬਟਨਾਂ ਵਾਲਾ ਲੈ।
ਅੱਗੋਂ ਵੀ ਦਿਖਾ ਰਮਨ, ਅੱਗੋਂ ਵੀ।
ਹਾਂ, ਅਗਲੇ ਥਣ ਵੀ ਪੂਰੇ ਸੋਹਣੇ ਕੱਢੂ ਹਰਜੀਤ।
ਹਾਂ ਹਾਂ,
ਇਹ ਦੇਖ ਚੱਟ।
ਦੇਖ ਬਾਕੀ ਯਾਰ ਕਰਮਾਂ ਤੇ ਗੱਲ ਹੁੰਦੀ ਆ, ਠੀਕ ਆ।
ਹਾਂ,
ਹੁਣ ਬੌਡੇ ਖੋਲੇ ਵੀ ਤੁਹਾਨੂੰ ਪਤਾ ਹੀ ਹੈ ਯਾਰ ਰਮਨ, ਵਿਕੀ ਜਾਂਦੇ ਅਕਸਰ। ਕੱਟੀ ਨੇ ਝੋਟੀ ਬਣਨਾ, 10 ਸੂਏ ਦੁੱਧ ਪਿਆਉਣਾ, ਛੋਟੀ ਜਿਹੀ ਟੋਕਰਾ ਪੱਠਿਆਂ ਦਾ ਖਾਣਾ, ਦੁੱਧ 10 12 12 13 ਕਿਲੋ ਤੋਂ ਵੀ ਨਹੀਂ ਮਰਦੀ।
ਸਹੀ ਗੱਲ। ਹਾਂ,
ਦੇਖ ਸੇਵਾ ਦਾ, ਹੁਣ ਪੰਡ ਪੱਠਿਆਂ ਦੀ ਖਾ ਕੇ ਦੁੱਧ 12 ਕਿਲੋ ਦੇਣਾ ਯਾਰ, ਉਹ ਚੰਗੀ ਆ, ਇਹ ਚੰਗੀ ਆ।
ਨਹੀਂ ਬਾਈ
ਨਾ ਇਹਨੇ ਫਰਸ਼ ਦਾ ਪੱਕਾ ਮੰਨਣਾ, ਨਾ ਇਹਨੇ ਬੁੜੀ ਹੋਣਾ, ਠੀਕ ਹੈ।
ਤੇਰੇ ਘਰੇ ਸਹੀ ਗੱਲ।
ਦਿੱਕਤ ਇੱਕ ਪੈਸੇ ਦੀ ਨਹੀਂ, ਨਾ ਖਾਣ ਪੀਣ ਦੇ, ਤੇਰੇ ਸਾਹਮਣੇ ਦੇਖ ਲਾ, ਜਮਾਂ ਐ ਸ਼ਾਂਤ ਸੁਭਾਅ ਦੀ ਆ ਭੋਰਾ ਵੀ।
ਸਾਡੇ ਯਾਰ ਗੁੜੀਆ ਸਾਰਾ ਦਿਨ ਵਿੱਚ ਤੁਰੀ ਫਿਰਦੀ ਇਹਨਾਂ ਦੇ।
ਹਰਜੀਤ, ਤੁਹਾਡੇ ਪਹਿਲਾਂ ਨਾ ਝੋਟੀਆਂ ਕਿੰਨਾ ਕਿੰਨਾ ਦੁੱਧ ਦਿੰਦੀਆਂ?
ਬਾਈ
ਗੱਪ।
ਝੋਟੀ ਹੁਣ ਹੈਗੀ ਆਪਣੇ ਕੋਲੇ।
ਹਾਂ, ਮੈਨੂੰ ਪਤਾ ਹੈ।
ਹਾਂ, ਕੋਹੀਨੂਰ ਦੀ।
ਕੋਹੀਨੂਰ ਦੀ।
ਆਪਾਂ ਥੋੜਾ ਸੇਵਾ ਕਰਕੇ ਦਿੱਕਤ ਆਈ ਪਈ ਆ ਸਾਂਭਣ ਕਰਕੇ।
ਹਾਂ ਹਾਂ,
ਦੁੱਧ ਬਾਈ 15-16 ਕਿਲੋ ਹੈਗਾ ਝੋਟੀ ਥੱਲੇ, ਅੱਜ ਸੂਈ ਨੂੰ ਹੋ ਗਏ 14-15 ਦਿਨ ਹੋ ਗਏ।
15 ਦਿਨ, 15 ਦਿਨ ਹੋ ਗਏ।
ਹਾਂ, ਦਿਖਾ ਦਿਆਂਗੇ ਆਪਾਂ 5-4 ਦਿਨਾਂ ਚ।
ਠੀਕ ਹੈ,
ਕੀ ਆਪਾਂ ਸੇਲ ਉਹ ਵੀ ਕਰਾਂਗੇ, ਥੋੜਾ ਜਿਹਾ ਐ ਹੁੰਦਾ ਹੀ ਆ ਬਾਈ ਵੀ ਹਾਂ ਥੋੜੀ ਸਮੱਸਿਆ ਬਸ ਸਾਂਭਣ ਪਿੱਛੇ ਯਾਰ ਬਾਈ, ਅਸੀਂ ਬਗਾਨੇ ਬੰਦੇ ਤੇ ਛੱਡਦੇ ਨਹੀਂ ਯਾਰ, ਬੰਦੇ ਕਰਦੇ ਰਮਣ ਖਰਾਬ।
ਮਤਲਬ ਦੁੱਧ ਤਿਆਰ ਕਰ ਲਈ। ਠੀਕ ਹੈ।
ਅੱਜ ਬੰਦਾ ਨਵਾਂ ਆ ਗਿਆ, ਕੱਲ ਨੂੰ ਨਵਾਂ ਆ ਗਿਆ, ਪਰਸੋਂ ਨਵਾਂ ਆ ਗਿਆ, ਖੜਦੇ ਹੈ ਨਹੀਂ।
ਹਾਂ
ਫਿਰ ਮਾਤਾ ਵਰਗੀਆਂ ਸਾਂਭਦੇ ਆ ਘਰ ਦੇ ਸਾਡੀ ਬੁੜੀਆਂ ਯਾਰ।
ਹੂੰ
ਮਾਤਾ ਢਿੱਲੀ, ਉਧਰੋਂ ਝੋਨਾ ਮੱਕੀ ਵਾਲਾ ਲਾਈ ਜਾਂਦੇ ਆ, ਫਿਰ ਕੀ ਹੈ ਵਿਚਾਰੀ ਦੀ ਸੇਵਾ ਵੀ ਹੋਵੇ ਯਾਰ।
ਹਾਂ
ਪਸ਼ੂ ਹੁਣ ਜਿਵੇਂ ਝੋਟੀਆਂ ਆਪਾਂ ਹੋਰ ਵੀ ਦੇਵਾਂਗੇ, ਕਿਉਂਕਿ ਐ ਤਾਂ ਨਹੀਂ ਆਪਾਂ ਮੁੱਲ ਲੈ ਕੇ ਵੇਚਦੇ ਆ, ਆਪਾਂ ਤਾਂ ਆਪਦਾ ਪਸ਼ੂ ਵੇਚਣਾ ਪਾਲ ਕੇ ਰਮਣ।
ਹਾਂ, ਸਹੀ ਗੱਲ ਹੈ।
ਠੀਕ ਹੈ, ਹਾਂ ਹਾਂ, ਆਏ ਨਹੀਂ ਵੀ ਆਪਾਂ ਪਸ਼ੂ ਬਾਹਰੋਂ।
ਨਹੀਂ, ਪਾਲਕ ਵਾਲੇ ਜਿਹੜੀ ਗੱਲਬਾਤ ਹੈਗੀ ਉਹ ਤੇਰੀ ਅੰਡੀ ਹੈ,
ਹੁਣ ਤੂੰ ਐਂ ਦੇਖ, ਭਾਵੇਂ ਅਗਲਾ ਕੁਛ ਕਹੀ ਜਾਵੇ, ਬੱਚੀ 15 ਮਹੀਨਿਆਂ ਦੀ ਹੀਟ ਚੋਣੀ ਸਹੀ ਪ੍ਰੋਪਰ, ਜੇ ਸਹੀ ਸੀ ਅੰਦਰੋਂ ਪਲੀ ਸਹੀ ਸੀ ਤਾਂ ਇਹ ਗੱਭਣ ਰਹੀ ਨਾ ਬਈ।
ਗੱਭਣ ਰਹੀ।
ਹੁਣ ਮੱਝਾਂ ਵੱਡੀਆਂ ਝੋਟੀਆਂ ਨਹੀਂ ਰਹਿੰਦੀਆਂ, ਲੋਕ ਕੱਟਿਆਂ ਵਾਲਿਆਂ ਨੂੰ ਫੜਾਈ ਜਾਂਦੇ ਆ।
ਠੀਕ ਹੈ,
ਸਾਡੇ 15-16 ਮਹੀਨਿਆਂ ਦੀ ਝੋਟੀ ਦਾਰੇ ਦੀ ਝੋਟੀ ਆ, 15 ਕੁ ਮਹੀਨਿਆਂ ਦੀ ਉਹ ਗੱਭਣ ਹੋ ਗਈ, ਖੀਰੀ ਉਹ ਸੂਪੂਗੀ।
ਖੀਰੀ ਹੋ ਤੁਸੀਂ।
ਹਾਂ, ਉਹਦਾ ਚਲੋ ਬਾਡੀ ਸਟਰਕਚਰ ਥੋੜਾ ਮਾਂ ਦਾ ਵੱਡਾ ਸੀ।
ਹਾਂ,
ਠੀਕ ਹੈ ਗੱਲ, ਪਰ ਅਸੀਂ ਇਹ ਗੱਲ ਕਰਦੇ ਆ ਵੀ ਜਿਹਨੇ ਮੰਨ ਲਓ ਵੀ ਦੁੱਧ ਦਾ ਕੰਮ ਕਰਨਾ, ਉਹ ਇਹ ਸੋਚੇ ਵੀ ਤੂੜੀ ਤੇ ਪੱਠੇ ਖਾ ਕੇ ਹੁਣ ਚਾਰ ਆ ਬਈ 6 ਰੁਪਏ ਪੈਂਦਾ, ਇਹਨੇ 2 ਕਿਲੋ ਚਾਰ ਨਾਲ 12-13 ਲੀਟਰ ਦੁੱਧ ਦੇਣਾ, ਤੇ ਵੱਡੀ ਮੱਝ ਨੇ ਪੱਠੇ ਟੋਕਰੇ ਖਾ ਕੇ ਬਈ ਤੇ 10-12 ਕਿਲੋ ਉਹਨੇ ਦੇਣਾ।
ਸਹੀ
ਸ਼ਾਂਤ ਸੁਭਾਅ ਦੀ ਜਮਾਂ ਯਾਰ, ਭੋਰਾ ਨਹੀਂ। ਤੂੰ ਦੇਖ ਦੂਜੇ ਜਾਨਵਰ ਅੰਦਰ ਖੜੇ ਆ, ਇਹਨੂੰ ਉਨੀ ਦਿੱਕਤ ਨਹੀਂ, ਪਸ਼ੂ ਗਾਹ ਪਾ ਦਿੰਦਾ।
ਸਹੀ। ਨਹੀਂ, ਝੋਟੀ ਤੇਰੀ ਚੰਗੀ ਆ, ਹਜੇ ਤਾਂ ਨਾ ਇਹਨੇ ਮਤਲਬ ਸੇਰ ਚ ਪੂਣੀ।
ਹਾਂ, ਤੁਸੀਂ ਐਂ ਦੇਖ ਬਾਈ ਰਮਨ, 15 ਦਿਨ ਪਏ ਆ, ਕੋਈ 5-4 ਦਿਨ ਜੇ ਵਾਹਿਗੁਰੂ ਕਿਰਪਾ ਕਰੇ ਪਸ਼ੂ ਸਹੀ ਸਲਾਮਤ ਰਹਿੰਦਾ ਤਾਂ 5-4 ਦਿਨ ਵੱਧ ਵੀ ਲੈ ਜਾਂਦਾ, 15 ਦਿਨ ਤਾਂ ਮੰਨ ਹੀ ਮੰਨ ਤੂੰ।
ਸਹੀ, 15 ਦਿਨ ਤਾਂ ਇਹਦੇ ਪੂਰੇ ਹੋਣ ਚ ਹੀ ਪਏ ਆ।
ਹਾਂ, ਤੇ 15 ਦਿਨਾਂ ਚ ਵਾਹਿਗੁਰੂ ਦੀ ਕਿਰਪਾ ਨਾਲ ਬਜਾਰੀ ਕਰਮਾਂ ਵਾਲੀ ਵਧੀਆ ਲੇਵਾ ਬਣਾਊ 12-13 ਕਿਲੋ, 10 ਕਿਲੋ ਵਾਲਾ ਲੇਵਾ ਤਾਂ ਬਈ ਅੱਜ ਬਣਾਈ ਬੈਠੀ ਆ।
10 ਕਿਲੋ ਵਾਲਾ ਤਾਂ ਅੱਜ ਹੈਗਾ, ਮੈਂ ਵੀ ਇਹੀ ਗੱਲ ਕਹਿੰਦਾ।
ਹਾਂ, ਫਿਰ ਇਹ ਕੋਈ ਭਲ ਨਹੀਂ ਭੱਪਾ ਨਹੀਂ, ਪੰਡ ਬੰਨੀ ਫਿਰੇ।
ਹਾਂ, ਨਹੀਂ ਸਾਫ
ਠੀਕ ਹੈ, ਸਾਫ ਲੇਵਾ ਜਮਾ। ਦਿਖਾ ਦੇ ਦੁਬਾਰੇ, ਇਧਰੋਂ ਵੀ ਦਿਖਾ ਦੇ ਰਮਨ, ਅੱਗੋਂ ਗਾੜੀ।
ਨਹੀਂ, ਲੇਵੇ ਵਾਲੀ ਤਾਂ ਮੈਂ ਕਹਿਣਾ ਰਿਕਾਰਡ ਤੋੜ ਦੂ ਇਹ, ਦੇਖ ਲੈ ਵੀ।
ਹਾਂ ਹਾਂ, ਜੇ ਹੁਣ ਮੰਨ ਲਾ ਇਹਦਾ ਕੱਦ ਹੀ ਮੇਰੇ ਜਿੱਡਾ ਹੁੰਦਾ ਤਾਂ ਫਿਰ ਆਪਾਂ ਰਿਕਾਰਡ ਤੋੜ ਦੇਣੇ ਸੀ।
ਹਾਂ ਸਹੀ।
ਮੰਨ ਲਓ ਜੇ ਹੁਣ ਅਗਲਾ ਕਵੇ, ਮੰਨ ਲਓ ਇੱਥੇ ਅਸੀਂ ਝੋਟੀ ਵੇਚੀ ਸੀਗੀ ਪਿਛਲੇ ਸਾਲ, ਕਹਿੰਦਾ ਯਾਰ ਇਹ ਧੱਕ ਗਿਆ। ਮੈਂ ਕਿਹਾ ਜੇ ਧੱਕ ਹੀ ਪਿੱਛੇ ਹੁੰਦੀ ਰੁਪਈਆ ਵੀ 2.5 ਲੱਖ ਲੈਣਾ ਸੀ। ਪਤਾ
ਅੱਛਾ, ਹੁਣ ਰੁਪਈਏ ਕਿੰਨੇ ਲੈਣੇ ਇਹਦੇ ਫਿਰ?
ਰੁਪਈਏ ਤਾਂ ਰਮਣ ਦੇਖ ਮੁੱਲ ਤਾਂ ਕੋਸ਼ਿਸ਼ ਕਰਾਈ ਜਾ 1.5 ਲੱਖ ਰੁਪਏ ਦੇਣ ਲੈਣ ਵਾਲਾ ਮੁੱਲ ਕਰਾਂਗੇ ਆਪਾਂ।
ਠੀਕ ਹੈ।
ਦੇਖ ਪਹਿਲਾਂ ਵੀ ਤੇਰੇ ਚੈਨਲ ਤੇ ਵੇਚਿਆ, ਆਪਾਂ ਆਪਦੇ ਘਰੋਂ 15 ਕਿਲੋ ਕਹਿ ਕੇ ਝੋਟੀ ਤੋਰੀ, ਗਾਹਾਂ ਵੀ ਆਪਣੇ ਤੋਂ ਝੂਠ ਨਹੀਂ ਵੱਜਦਾ।
ਹਾਂ ਹਾਂ,
ਦੇਖ ਲੇਵਾ ਉਹਦਾ 20 ਕਿਲੋ ਵਾਲਾ ਸੀ, ਬੰਦੇ ਨੇ 18 ਕਿਲੋ ਕਹਿ ਕੇ ਵੇਚੀ, ਆਪਣਾ ਵੀਡੀਓ ਖੋਲ ਕੇ ਦੇਖ ਲਿਆ, ਆਪਾਂ 15 ਹੀ ਦੱਸਿਆ ਸੀ।
ਹਾਂ, ਠੀਕ ਹੈ ਗੱਲ,
ਕੱਲ ਨੂੰ ਗੱਲ ਦੇਣੀ ਆ ਜੇ ਯਾਰ ਵਾਹਿਗੁਰੂ ਦੀ ਕਿਰਪਾ ਨਾਲ ਜ਼ਿਮੀਂਦਾਰ ਭਰਾ ਤੇ ਦੇਣੀ ਆ ਵੀ ਜਾਂਦੀ ਹੈ ਰਮਣੇ, ਕੋਈ ਵੱਡੀ ਗੱਲ ਨਹੀਂ।
ਸਹੀ ਗੱਲ।
ਲੋਕ ਗਾਲਾਂ ਕੱਢਦੇ ਆ ਕਮੈਂਟਾਂ 'ਚ ਫਿਰ, ਤੇ ਜੇ ਬੋਲ ਕਮੈਂਟ ਕਰਨ ਤੇ ਵੀ ਆਪਾਂ ਤਾਂ ਇਹ ਕਹਿਣੇ ਬਈ ਬੱਚੇ ਪਾਲ ਕੇ ਦੇਖੋ, ਫਿਰ ਪਤਾ ਲੱਗਦਾ ਵੀ 25-26 ਮਹੀਨਿਆਂ ਦੀ ਜਾਂ ਸੂੰਦੀ ਹੈ ਕਿ ਨਹੀਂ।
ਹਾਂ ਸਹੀ,
ਠੀਕ ਹੈ, 1.5 ਲੱਖ ਰੁਪਏ ਮੁੱਲ ਹੈ।
ਠੀਕ ਹੈ। ਦੇਵਾਂਗੇ ਕਿੰਨੇ ਦੀ? ਜਮਾ ਟਾਟਾ ਬਾਟਾ
ਹਾਂ ਰਮਨ, ਅਗਲਾ ਹੈਰਾਨ ਨਾ ਹੋਵੇ, ਦੇਖ ਫੋਨ ਵੀ ਉਹੀ ਕਰੇ। ਇੱਕ ਤਾਂ ਸਾਰਿਆਂ ਨਾਲੋਂ ਪਹਿਲੀ ਗੱਲ ਬੇਨਤੀ ਆ ਰਮਨ, ਸਾਰਿਆਂ ਤੋਂ ਵੱਡੀ ਬੇਨਤੀ ਕੀ ਆ, ਫੋਨ ਆਪਾਂ ਅੱਗੇ ਪਸ਼ੂ ਵੇਚੇ ਆ, ਆਪਾਂ ਨੂੰ ਤੰਗ ਨਹੀਂ ਕਰਿਆ ਕਿਸੇ ਨੇ, ਪਰੇਸ਼ਾਨ ਨਹੀਂ ਕਰਿਆ। ਆਪਾਂ ਮੁੱਲ ਵੀ ਉਹੀ ਕਰਿਆ ਜਿੰਨਾ ਦਾ ਮੇਰਾ 3000 ਦਾ ਫਰਕ ਕਰਿਆ ਸੀ ਪਹਿਲੀ ਝੋਟੀ ਦਾ ਵੀ ਆਪਣੀ ਜਿਹੜੀ ਜੱਗੀ ਨੂੰ ਦਿੱਤੀ ਆ। ਆਪਾਂ 1.60 ਕਿਹਾ ਸੀ, 1.57 ਦੀ ਉਹਨੇ ਝੋਟੀ। ਆਪਾਂ ਫਾਲਤੂ ਗੱਲ ਨਹੀਂ ਕਿਸੇ ਨਾਲ ਕਰਨੀ, ਟਾਈਮ ਹੈ ਨਹੀਂ ਇੰਨਾ, ਇੰਨਾ ਟਾਈਮ ਹੋਵੇ ਤਾਂ ਮੈਂ ਉਹਦੀ ਝੋਟੀ ਸਾਂਭ ਲਾਂ।
ਸਹੀ ਗੱਲ।
ਕੀ ਆ, ਬੰਦਾ ਉਹ ਫੋਨ ਕਰੇ ਜਿਹਨੇ ਝੋਟੀ ਲੈਣੀ ਆ।
ਠੀਕ ਹੈ,
ਐਵੇਂ ਬਾਈ ਹੁਣ ਸਾਰਾ ਕੁਝ ਆਪਾਂ ਵੀਡੀਓ 'ਚ ਦੱਸਤਾ ਰਮਨ, ਫਿਰ ਫੋਨ ਕਰਕੇ ਪੁੱਛਣਗੇ ਬਾਈ ਇਹ ਕਿੰਨਾ ਦੁੱਧ ਦੇ ਦੂ, ਬਾਈ ਇਹ ਕਿਹੜੇ ਬੁੱਲ ਦੀ ਆ। ਭਰਾ ਬਣੇ ਸਾਰੀ ਵੀਡੀਓ ਦੇਖੋ ਪਹਿਲਾਂ, ਦੇਖ ਕੇ ਚੈੱਕ ਕਰਕੇ ਜੇ ਕਿਸੇ ਨੂੰ ਚੰਗਾ ਲੱਗਦਾ ਫੋਨ ਉਹੀ ਕਰੇ ਜਿਹਨੂੰ ਸਮਝ ਚ ਆਉਂਦੀ ਆ, ਇਹ ਨਾ ਪੁੱਛੇ ਵੀ ਕਿਹੜੇ ਬੁੱਲ ਦੀ ਆ।
ਠੀਕ ਹੈ।
ਠੀਕ ਹੈ, ਰੇਟ ਆਪਾਂ 1.5 ਲੱਖ ਕੀਤਾ, 1.40 ਦੀ ਆਪਾਂ ਝੋਟੀ ਦੇ ਦੇਂਗੇ।
1.40।
ਹਾਂ, ਜੇ ਕੋਈ ਭੈਣ ਭਰਾ ਦੂਰ ਦਾ, ਕਈ ਵਾਰੀ ਕਿਰਾਇਆ ਜ਼ਿਆਦਾ ਪੈਂਦਾ, ਕੋਈ 1000 2000 ਰੁਪਏ ਆਪਾਂ ਫਰਕ ਨਹੀਂ ਰੱਖਦੇ।
ਉਹਨੂੰ ਹੋਰ ਵੀ ਮਾਨਤਾ। ਸਹੀ ਗੱਲ।
ਠੀਕ ਹੈ, ਆਪਾਂ ਮਾਲ ਮੁੱਲ ਲਵਾਂਗੇ। ਜੇ ਇਹੀ ਝੋਟੀ ਸਵਾ ਕੇ ਆਪਣੇ ਚੰਡੀਗੜ੍ਹ ਮੋਹਾਲੀ ਇਲਾਕਾ ਕਿਸੇ ਨੂੰ ਦੇ ਲਾ, ਤੈਨੂੰ ਵੀ ਪਤਾ ਰਮਨ, ਕੱਟੀ ਆ ਯਾਰ, ਝੋਟੀ ਵੀ ਨਹੀਂ ਕਹਿ ਸਕਦਾ।
ਹਾਂ, ਨਹੀਂ ਸਹੀ ਗੱਲ, ਕੱਟੀ ਹੈ। ਹਾਂ,
ਠੀਕ ਹੈ, ਇੱਕ ਤਾਂ ਅਗਲਾ ਖੋਲਾ ਹੁੰਦਾ, ਇੱਕ ਮੱਝ ਹੁੰਦੀ ਆ, ਹੈਂ, ਇੱਕ ਝੋਟੀ ਹੁੰਦੀ ਆ, ਕੱਟੀ ਆ।
ਕੱਟੀ ਹੈ।
ਹਾਂ, ਇਹਨੇ ਕੀ ਆ ਤੀਜੇ ਸੂਏ ਜਾ ਕੇ 15-16 ਕਿਲੋ ਦੁੱਧ ਤੋਂ ਮਰਨਾ ਨਹੀਂ।
ਹਾਂ, ਨਹੀਂ ਤੀਜੇ ਸੂਏ ਤਾਂ ਮੈਂ ਤੈਨੂੰ ਦੱਸਾਂ ਗੱਲ, ਇਹਨੇ 16 17 ਕਿਲੋ ਤਾਂ ਖੁੱਲਾ ਦੇ ਦੇਣਾ।
ਠੀਕ ਹੈ, ਇਹ ਸਭ ਤੋਂ ਵੱਡੀ ਸਮੱਸਿਆ। ਹਾਂ, ਸਾਰਿਆਂ ਨਾਲੋਂ ਵੱਡੀ ਸਮੱਸਿਆ ਰਮਨ ਇੱਕ ਤਾਂ ਆਈ ਆ ਵੀ ਆਪਾਂ ਬਾਹਰ ਨਹੀਂ ਕੱਢਦੇ, ਬਾਹਰ ਦੇਖ ਮੀਂਹ ਕਰਕੇ ਦਿੱਕਤ ਆ ਮੱਛਰ ਦੀ ਆਉਂਦੀ ਆ, ਧੁੱਪ ਥੋੜੀ ਜਿਹੀ ਲੱਗੀ ਨਹੀਂ, ਮੱਛਰਦਾਨੀ ਲੱਗਣ ਕਰਕੇ ਜਾਨਵਰ ਬਾਹਰ ਤੰਗ ਹੁੰਦੇ ਆ।
ਸਹੀ ਗੱਲ ਹੈ। ਹਾਂ
ਆ ਥੋੜਾ ਜਿਹਾ ਪਿੰਡਾ ਲਾਲ ਤਾਂ ਆ ਜਾਂਦਾ ਕਿਉਂਕਿ ਹਾਂ ਧੁੱਪ ਨਹੀਂ ਲੱਗਦੀ, ਕੋਈ ਵੱਡੀ ਗੱਲ ਨਹੀਂ।
ਠੀਕ ਹੈ, ਇਹਦਾ ਹੋ ਜੂ ਕਾਲਾ, ਇਹਦਾ ਹੋ ਜੂ।
ਤੀਜੀ ਗੱਲ ਹੁਣ ਮੈਂ ਤੁਹਾਨੂੰ ਦੱਸਤਾ ਵੀ ਫੋਨ ਤੇ ਹੈਰਾਨ ਨਾ ਕਰੇ, ਕਮੈਂਟਾਂ 'ਚ ਹੈਰਾਨ ਨਾ ਕਰੇ ਕੋਈ, ਜੇ ਇਹਨੇ ਲੈਣੀ ਉਹੀ ਫੋਨ ਕਰੇ।
ਨੰਬਰ ਬੋਲ ਫਿਰ।
ਹਾਂ, ਨੰਬਰ ਵੀਰੇ 73 409 24 373, 73 409 24 373।
ਠੀਕ ਹੈ, ਬਹੁਤ ਠੀਕ ਹੈ।
ਠੀਕ ਹੈ, ਹਾਂ ਠੀਕ ਹੈ।
ਲਓ ਵੀ ਬਹੁਤ ਬਹੁਤ ਧੰਨਵਾਦ ਤੇਰਾ। ਲਓ ਵੀ ਮਿੱਤਰੋ, ਆਪਾਂ ਜਿਹੜੀ ਹੈਗੀ ਝੋਟੀ ਤੁਹਾਨੂੰ ਖੀਰੀ ਦਿਖਾਤੀ।
ਤੇ ਰਮਨ ਸਭ ਤੋਂ ਵੱਡੀ ਗੱਲ ਇਹ ਵੀ ਆਪਾਂ ਇੰਨਾ ਕੁ ਦਿਖਾ ਦੇ ਵੀ ਆਪਾਂ ਵਪਾਰ ਦਾ, ਕਈ ਬੰਦੇ ਕਹਿਣਗੇ ਵਪਾਰ ਦਾ, ਕਿਉਂਕਿ ਵਪਾਰ ਵੀ ਮਾੜਾ ਨਹੀਂ, ਵਪਾਰੀਆਂ ਨੇ ਵੀ ਪਸ਼ੂ ਦੇਖ ਜ਼ਿਮੀਂਦਾਰਾਂ ਤੋਂ ਹੀ ਲੈਣੇ ਆ, ਕੋਈ ਮਸ਼ੀਨ 'ਚ ਤਾਂ ਬਣਦੇ ਨਹੀਂ ਗੱਲ।
ਹਾਂ ਹਾਂ ਹਾਂ,
ਪਰ ਕਈ ਬੰਦਿਆਂ ਨੂੰ ਕੀ ਵਹਿਮ ਹੈ, ਜੇ ਆਪਾਂ ਰੇਟ ਸਹੀ ਜੈਨੂਅਨ ਮੰਗ ਲਈਏ ਤਾਂ ਪਸ਼ੂ ਲੈ ਕੇ ਰਾਜੀ ਨਹੀਂ, ਜੇ ਇਹੀ ਆਪਾਂ ਦੁਬੜੂ ਘੁਰਸਰੂ ਕਰਨਾ ਹੋਵੇ ਤਾਂ ਸਾਰੇ ਖੁਸ਼ ਹੈ।
ਠੀਕ ਹੈ।
ਸਭ ਤੋਂ ਵੱਡੀ ਗੱਲ।
ਚਲੋ ਜਿਹੜੀ ਗੱਲ ਹੈਗੀ ਉਹ ਸਾਰੀ ਆਪਾਂ ਦੱਸਤੀ।
ਹਾਂ ਹਾਂ,
ਤੇ ਬਾਕੀ ਇੱਥੇ ਆਇਓ ਮਿੱਤਰੋ ਬਾਈ ਦੇ ਹਨਾ
ਇੱਧਰ ਪਰਲੇ ਪਾਸੇ ਰਮਨ ਦਿਖਾ ਦੇ ਇੱਥੋਂ ਖੜ ਕੇ ਬੱਚੀਆਂ।
ਫਾਰਮ ਦੇ ਵਿੱਚ ਆਇਓ ਤੁਸੀਂ, ਠੀਕ ਹੈ। ਇੱਧਰਲੇ ਪਾਸੇ ਦੇਖ ਲਓ ਤੁਸੀਂ, ਨਿਗਾਹ ਮਾਰ ਲਓ, ਇੱਧਰ ਵੀ ਜਾਨਵਰ ਖੜੇ ਆ ਤੇ ਇੱਧਰ ਵੀ ਜਿਹੜੇ ਜਾਨਵਰ ਹੈਗੇ ਸਾਰੇ ਦੇ ਸਾਰੇ ਜਿਹੜੇ ਦੇਖ ਲਓ ਤੁਸੀਂ ਵੀ ਮੈਂ ਦਿਖਾਈ ਦਿੰਨਾ, ਚਲੋ ਕੋਈ ਗੱਲ ਨਹੀਂ ਹੈਗੀ। ਇਹ ਪਹਿਲਾਂ ਬਾਈ ਦਾ ਮੂਡ ਨਹੀਂ ਸੀ ਹੈਗਾ। ਇੱਧਰ ਵੀ ਜਿਹੜੇ ਹੈਗੇ ਚੰਗੇ ਦੇ ਚੰਗੇ ਜਾਨਵਰ ਬਾਈ ਦੇ ਨਾ ਫਾਰਮ ਦੇ ਵਿੱਚ ਬਠਿੰਡੇ ਸ਼ਹਿਰ ਦੇ ਵਿੱਚ ਪਹੁੰਚੇ ਹੋਏ ਅੱਜ ਆਪਾਂ। ਤੇ ਤੁਸੀਂ ਦੇਖ ਲਓ ਵੀ ਇਹ ਘਰੇਲੂ ਪਸ਼ੂ ਪਾਲਕ ਵੀਰ ਆ ਗਿਆ, ਕੋਈ ਇਹਦਾ ਮਤਲਬ ਵਪਾਰ ਵਾਲਾ ਕੰਮ ਨਹੀਂ ਹੈਗਾ। ਧੰਨਵਾਦ ਕਰਦੇ ਹਾਂ ਸਾਰੇ ਭਰਾਵਾਂ ਦਾ। ਜੇ ਵੀਡੀਓ ਪਸੰਦ ਆਈ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰੋ।